ਅਤੇ ਅਨੁਭਵੀ ਸ਼ਾਇਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਆਪਣੀ ਰਚਨਾ ਵਿੱਚ ਬਿਆਨ ਕੀਤਾ ਹੈ, ਜ਼ੇ ਫੈਜ਼ੇ ਮੁਰਸ਼ਿਦ ਕਾਮਿਲ ਮਰਾ ਮਾਲੂਮ ਸ਼ੁਦ ਆਖਿਰ, ਕਿ ਦਾਇਮ ਮਰਦਮੇ ਦੁਨੀਆ ਬਾ ਗਮ ਆਲੂਦੀ ਮੇ ਬਾਸ਼ਦ। ਅੱਜ ਆਪਾਂ ਉਸ ਕਾਮਲ ਮੁਰਸ਼ਿਦ ਦੀ ਗੱਲ ਕਰਾਂਗੇ ਜੋ ਇੱਕ ਰੇਤ ਦੇ ਕਣ ਨੂੰ ਚੁੱਕ ਕੇ ਦੋ ਜਹਾਨ ਦਾ ਸੂਰਜ ਬਣਾ ਦਿੰਦਾ ਹੈ। ਅੱਜ ਆਪਾਂ ਉਸ ਕਾਮਲ ਮੁਰਸ਼ਿਦ ਦੀ ਗੱਲ ਕਰਾਂਗੇ ਜੋ ਕਾਇਰ ਮੁਰਦਿਆਂ ਨੂੰ ਚੁੱਕ ਕੇ ਤੇ ਉਹ ਇੱਕ ਸੂਰਬੀਰ ਬਹਾਦਰ ਯੋਧਾ ਬਣਾ ਦਿੰਦਾ ਹੈ। ਅੱਜ ਆਪਾਂ ਉਸ ਕਾਮਲ ਮੁਰਸ਼ਿਦ ਦੀ ਗੱਲ ਕਰਾਂਗੇ ਜੋ ਵਿਕਾਰਾਂ ਦੀ ਦਲਦਲ ਦੇ ਵਿੱਚੋਂ ਚੁੱਕ ਕੇ ਉਸ ਨੂੰ ਨਿਰਮਲ ਅਤੇ ਪਾਵਨ ਪਵਿੱਤਰ ਜੀਵਨ ਬਖਸ਼ ਦਿੰਦਾ ਹੈ। ਸਾਧ ਸੰਗਤ ਜੀਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ। ਤੋ ਆਪਾਂ ਥੋੜਾ ਜਿਹਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਤੇ ਵਿਚਾਰ ਕਰਾਂਗੇ। ਸਤਿਗੁਰ ਪਾਤਸ਼ਾਹ ਜੀ ਦਾ 5 ਮਈ 1479 ਨੂੰ ਪ੍ਰਕਾਸ਼ ਹੋਇਆ ਅਤੇ 1 ਸਤੰਬਰ 1574 ਨੂੰ ਉਹ ਜੋਤੀ ਜੋਤ ਸਮਾ ਗਏ। 22 ਸਾਲ ਉਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੰਘਾਸਨ ਤੇ ਬਿਰਾਜੇ। ਪਰ ਇਸ ਸਿੰਘਾਸਨ ਤੇ ਬਿਰਾਜਣ ਤੋਂ ਪਹਿਲਾਂ ਉਹਨਾਂ ਦਾ ਜੀਵਨ ਕਿਹੋ ਜਿਹਾ ਸੀ? ਸਾਧ ਸੰਗਤ ਜੀ, ਉਹਨਾਂ ਦਾ ਜੀਵਨ ਇੱਕ ਐਸਾ ਸੀ ਜੋ ਕਰਮ ਕਾਂਡਾਂ ਦੇ ਵਿੱਚ ਪਹਿਲਾਂ ਉਹਨਾਂ ਦਾ ਜੀਵਨ ਬਤੀਤ ਹੋਇਆ। ਉਹਨਾਂ ਨੂੰ 20 ਸਾਲ ਹੋ ਗਏ ਸੀ, ਉਹ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹੁੰਦੇ ਸਨ ਅਤੇ ਆਹੀ ਸਮਝਦੇ ਸਨ ਜੋ ਗੰਗਾ ਤੇ ਇਸ਼ਨਾਨ ਕਰ ਲੈਂਦਾ ਹੈ ਉਸ ਦੇ ਸਾਰੇ ਕੀਤੇ ਹੋਏ ਜਿਹੜੇ ਪਿਛਲੇ ਪਾਪ ਕਰਮ ਨੇ ਉਹ ਸਾਰੇ ਦੇ ਸਾਰੇ ਨਿਵਰਤ ਹੋ ਜਾਂਦੇ ਨੇ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਪਾਪ ਕਰੇ ਪੰਚਾਂ ਕੇ ਬਾਸਰੇ, ਤੀਰਥ ਨਹਾਏ ਕਹੇ ਸਭ ਉਤਰੇ। ਕਹਿੰਦੇ ਬਈ ਇਹ ਪਾਪ ਕਰਦਾ ਹੈ, ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ ਵਿੱਚ ਹੋਇਆ ਹੋਇਆ, ਫਿਰ ਤੀਰਥਾਂ ਤੇ ਜਾ ਕੇ ਨਹਾ ਕੇ ਕਹਿੰਦਾ ਜੀ ਹੁਣ ਮੇਰੇ ਪਾਪ ਉਤਰ ਗਏ। ਫਿਰ ਮੇਰੇ ਪਾਤਸ਼ਾਹ ਕਹਿੰਦੇ ਨੇ, ਬਹੁਰ ਕਮਾਵੇ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਾਲੰਕ। ਮੁੜ ਕੇ ਨਿਸੰਕ ਹੋ ਕੇ ਇਹ ਪਾਪ ਕਰਮ ਕਰਦਾ ਹੈ, ਬੁਰੇ ਕਰਮ ਕਰਦਾ ਹੈ ਤੇ ਕਹਿੰਦਾ ਹੈ ਫਿਰ ਅਗਲੇ ਸਾਲ ਇਸ਼ਨਾਨ ਕਰ ਲਵਾਂਗੇ ਤੇ ਮੇਰੇ ਪਾਪ ਉਤਰ ਜਾਣਗੇ। ਸਾਧ ਸੰਗਤ ਜੀ, ਐਸਾ ਨਹੀਂ ਹੈ।
ਜੇ ਇਸ ਤਰ੍ਹਾਂ ਹੁੰਦਾ ਤਾਂ ਬਾਬਾ ਭਗਤ ਕਬੀਰ ਸਾਹਿਬ ਨੇ ਕਿਹਾ ਹੈ, ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰ ਨਾਮ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਭਗਤ ਕਬੀਰ ਜੀ ਕਹਿੰਦੇ ਨੇ, ਭਾਵੇਂ ਤੂੰ ਗੰਗਾ ਦੇ ਕਿਨਾਰੇ ਆਪਣਾ ਘਰ ਬਣਾ ਲੈ ਤੇ ਰੋਜ਼ ਗੰਗਾ ਨੂੰ ਦੇਖ, ਗੰਗਾ ਦੀਆਂ ਲਹਿਰਾਂ ਨੂੰ ਦੇਖ, ਰੋਜ਼ ਗੰਗਾ ਵਿੱਚ ਇਸ਼ਨਾਨ ਕਰ, ਤੇਰੇ ਪਾਪ ਤਾਂ ਵੀ ਨਹੀਂ ਉਤਰਨੇ। ਤੇਰੇ ਪਾਪ ਤਾਂ ਤਾਂ ਉਤਰਨਗੇ ਜੇ ਤੂੰ ਗੁਰੂ ਦੀ ਬਾਣੀ ਸੁਣੇਗਾ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਵੇਂਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਬਾਬਾ ਅਮਰਦਾਸ ਜੀ ਇਹ ਅਖੀਰ ਦੀ ਵਾਰੀ ਗੰਗਾ ਤੇ ਨਹਾਉਣ ਗਏ ਤਾਂ ਰਸਤੇ ਦੇ ਵਿੱਚ ਇੱਕ ਅਖੌਤੀ ਸਾਧ ਦੇ ਨਾਲ ਇਹਨਾਂ ਦਾ ਮੇਲ ਮਿਲਾਪ ਹੋ ਗਿਆ। ਤੇ ਜਦੋਂ ਵਿਚਾਰ ਵਿਮਰਸ਼ ਕਰਦਿਆਂ ਕਰਦਿਆਂ ਉਹਨਾਂ ਦੇ ਕਈ ਦਿਨ ਬਤੀਤ ਹੋ ਗਏ ਤਾਂ ਅਖੀਰ ਤੇ ਉਹਨੇ ਇਹ ਪੁੱਛਿਆ ਕਿ ਬਾਬਾ ਜੀ, ਇਹ ਦੱਸੋ ਤੁਹਾਡਾ ਗੁਰੂ ਕੌਣ ਹੈ? ਤਾਂ ਬਾਬਾ ਅਮਰਦਾਸ ਜੀ ਨੇ ਕਿਹਾ, ਅਜੇ ਤਾਂ ਮੈਂ ਗੁਰੂ ਧਾਰਨ ਹੀ ਨਹੀਂ ਕੀਤਾ। ਜਦੋਂ ਇਹ ਸ਼ਬਦ ਸੁਣੇ ਤਾਂ ਕਹਿਣ ਲੱਗੇ, ਤੂੰ ਨਿਗੁਰਾ ਹੈ, ਤੇਰੇ ਨਿਗੁਰੇ ਦੀ ਸੰਗਤ ਕਰਕੇ ਮੇਰਾ ਜਨਮ ਸਾਰਾ ਭ੍ਰਸ਼ਟ ਹੋ ਗਿਆ। ਤੇ ਇਹ ਜਿਹੜੇ ਬੋਲ ਸਨ ਨਾ, ਬਾਬਾ ਅਮਰਦਾਸ ਜੀ ਦੇ ਹਿਰਦੇ ਨੂੰ ਚੀਰ ਕੇ ਲੰਘ ਗਏ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਗੁਰਮੰਤਰ ਹੀਣਸ ਜੋ ਪ੍ਰਾਣੀ, ਧ੍ਰਿਗੰਤ ਜਨਮ ਭ੍ਰਸ਼ਟ ਨੇ, ਕੂਕਰੇ ਸੂਕਰੇ ਕਾਕੇ ਗਰਦਪੇ ਸਰਪਨੇ ਤੁਲ ਖਲੇ। ਜੋ ਗੁਰੂ ਦੇ ਮੰਤਰ ਤੋਂ ਬਗੈਰ ਨੇ, ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ, ਉਹ ਤਾਂ ਆ ਕੁੱਤਿਆਂ ਵਰਗੇ ਨੇ, ਗਧਿਆਂ ਵਰਗੇ ਨੇ, ਖੋਤਿਆਂ ਵਰਗੇ ਨੇ ਤੇ ਸੱਪਾਂ ਦੀਆਂ ਜੂਨਾਂ ਦੇ ਉਹ ਕਰਮ ਭੋਗਦੇ ਫਿਰਦੇ ਨੇ ਇਸ ਸੰਸਾਰ ਦੇ ਵਿੱਚ, ਕਿਉਂਕਿ ਉਹਨਾਂ ਦੇ ਕਰਮ ਹੀ ਐਸੇ ਨੇ। ਤੇ ਬਾਬਾ ਅਮਰਦਾਸ ਜੀ ਨੂੰ ਮੰਨ ਲਓ ਇਹ ਜਿਹੜੇ ਬੋਲ ਸਨ ਨਾ, ਉਹਨਾਂ ਦੇ ਹਿਰਦੇ ਨੂੰ ਚੀਰ ਕੇ ਲੰਘ ਗਏ। ਤੇ ਸਾਰੀ ਰਾਤ ਸਾਧ ਸੰਗਤ ਜੀ ਬਾਬਾ ਅਮਰਦਾਸ ਜੀ ਜਾਗਦੇ ਰਹੇ। ਜਾਗਦਿਆਂ ਹੋਇਆਂ, ਕਿਉਂਕਿ ਸੌਂਦੇ ਸਨ, ਅੱਖਾਂ ਬੰਦ ਕਰਦੇ ਸਨ, ਪਰ ਨੀਂਦ ਨਹੀਂ ਸੀ ਆਉਂਦੀ। ਉਹ ਸਾਧ ਦੇ ਜਿਹੜੇ ਬੋਲ ਸਨ ਨਾ, ਉਹ ਬਾਰ-ਬਾਰ ਚੇਤੇ ਆਉਂਦੇ ਸਨ। ਤੇ ਕਰਵਟਾਂ ਬਦਲਦਿਆਂ ਬਦਲਦਿਆਂ ਅੰਮ੍ਰਿਤ ਵੇਲਾ ਹੋ ਗਿਆ। ਜਦੋਂ ਅੰਮ੍ਰਿਤ ਵੇਲਾ ਹੋਇਆ ਨਾ ਸਾਧ ਸੰਗਤ ਜੀ, ਉਦੋਂ ਗੁਰੂ ਅਮਰਦਾਸ ਜੀ ਦੀ ਨੂੰਹ, ਯਾਨੀ ਕਿ ਇਹਨਾਂ ਦੇ ਭਰਾ ਦੀ ਨੂੰਹ, ਤਾਂ ਬਾਬਾ ਅਮਰਦਾਸ ਜੀ ਦੀ ਵੀ ਨੂੰਹ ਹੋਈ। ਉਹ ਜਦੋਂ ਸਵੇਰੇ ਉੱਠੀ ਤੇ ਦੁੱਧ ਰਿੜਕਿਆ।
ਮਧਾਣੀ ਪਾ ਕੇ ਤੇ ਨਾਲ ਉਹ ਸ਼ਬਦ ਪੜ੍ਹ ਰਹੇ ਸੀ, ਕਰਨੀ ਕਾਗਦ ਮਨ ਬਸਵਾਣੀ, ਬੁਰਾ ਭਲਾ ਦੁਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤਵ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਤਾਂ ਇਹ ਸ਼ਬਦ ਜਦੋਂ ਸੁਣੇ ਨਾ, ਤਾਂ ਜਿਵੇਂ ਇਸ ਸ਼ਬਦ ਦੇ ਵਿੱਚ ਕੋਈ ਖਿੱਚ ਪਈ, ਉੱਠ ਕੇ ਚਲੇ ਗਏ। ਬੀਬੀ ਅਮਰੋ ਦੁੱਧ ਰਿੜਕਦੀ ਰਹੀ, ਨਾਲ ਨਾਲ ਇਹ ਸ਼ਬਦ ਪੜ੍ਹਦੀ ਰਹੀ ਤੇ ਉਹ ਦਰਵਾਜ਼ੇ ਦੇ ਬਾਹਰ ਖੜ ਕੇ ਸੁਣਦੇ ਰਹੇ। ਜਦੋਂ ਬੀਬੀ ਅਮਰੋ ਨੇ ਦੁੱਧ ਰਿੜਕ ਲਿਆ, ਉਦੋਂ ਬਾਅਦ ਮਧਾਣੀ ਉਹਨਾਂ ਨੇ ਕੱਢੀ ਤੇ ਮੱਖਣ ਕੱਢ ਰਹੇ ਸਨ, ਤਾਂ ਉਸ ਵੇਲੇ ਕਹਿਣ ਲੱਗੇ, ਐ ਮੇਰੀ ਪੁੱਤਰੀ, ਇਹ ਦੱਸ, ਇਹ ਬਾਣੀ, ਇਹ ਕਲਾਮ ਕਿਸ ਦਾ ਏ? ਤਾਂ ਉਹਨਾਂ ਨੇ ਕਿਹਾ, ਇਹ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ ਤੇ ਉਹਨਾਂ ਦੀ ਗੁਰਗੱਦੀ ਤੇ ਇਸ ਵਕਤ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਜੀ ਸੁਸ਼ੋਭਿਤ ਹਨ। ਤਾਂ ਕਿਹਾ, ਮੇਰੀ ਪੁੱਤਰੀਏ, ਕੀ ਤੂੰ ਮੈਨੂੰ ਉਸ ਕਾਮਲ ਮੁਰਸ਼ਦ ਦੇ ਨਾਲ ਮਿਲਾ ਸਕੇਂਗੀ, ਮਿਲਾ ਦੇਵੇਂਗੀ? ਤੂੰ ਮੇਰੇ ਨਾਲ ਚੱਲੇਂਗੀ? ਤਾਂ ਕਿਉਂਕਿ ਪਹਿਲਾਂ ਜਿਹੜੀਆਂ ਪੁੱਤਰੀਆਂ ਸਨ, ਬੇਟੀਆਂ ਸਨ ਨਾ, ਐਵੇਂ ਨਹੀਂ ਸੀ ਆਉਂਦੀਆਂ, ਉਹਨਾਂ ਨੂੰ ਪੇਕੇ ਲੈਣ ਜਾਂਦੇ ਸੀ, ਉਹ ਤਾਂ ਆਉਂਦੀਆਂ ਸਨ। ਪਰ ਕਿਉਂਕਿ ਜਦ ਤੁਸੀਂ ਘਰ ਦੇ ਮਾਲਕ ਮੈਨੂੰ ਕਹਿ ਰਹੇ ਹੋ, ਤਾਂ ਪਿਤਾ ਜੀ ਮੈਂ ਤੁਹਾਡੇ ਨਾਲ ਚੱਲਾਂਗੀ। ਬਾਬਾ ਅਮਰਦਾਸ ਜੀ ਦੇ ਨਾਲ ਬੀਬੀ ਅਮਰੋ ਜੀ ਖਨੂਰ ਸਾਹਿਬ ਆਏ, ਤਾਂ ਉਸ ਵੇਲੇ ਅੰਦਰ ਜਾ ਕੇ ਸੁਨੇਹਾ ਦਿੱਤਾ ਕਿ ਪਿਤਾ ਜੀ ਗੁਰੂ ਅੰਗਦ ਸਾਹਿਬ ਜੀ, ਤੁਹਾਨੂੰ ਮਿਲਣ ਵਾਸਤੇ ਬਾਬਾ ਅਮਰਦਾਸ ਸਾਹਿਬ ਜੀ ਆਏ ਹਨ। ਤਾਂ ਉਸ ਵੇਲੇ ਬਾਬਾ ਅਮਰਦਾਸ ਜੀ, ਲੱਖ ਸੰਬੰਧ ਸੰਸਾਰ ਕੇ ਸਤਿਗੁਰ ਭਏ ਠਾਡੇ। ਸੰਸਾਰ ਦੇ ਸੰਬੰਧ ਯਾਨੀ ਕਿ ਕੁੜਮ ਵਾਲਾ ਰਿਸ਼ਤਾ ਜਾਣ ਕੇ ਗੁਰੂ ਅੰਗਦ ਪਾਤਸ਼ਾਹ ਜੀ ਖੜੇ ਹੋਏ। ਗਰ ਮਿਲਵੇ ਕੋ ਉਚਿਤ ਭਏ ਪੱਟ ਤੇ ਕਰ ਕਾਢੇ। ਸਰਦੀਆਂ ਦੇ ਦਿਨ ਸਨ ਤੇ ਸਾਹਿਬ ਨੇ ਉੱਪਰ ਚਾਦਰ ਲਈ ਸੀ, ਉਹ ਪੱਟ ਤੇ ਕਰ ਕਾਢੇ, ਉਸ ਕੱਪੜੇ ਦੇ ਵਿੱਚੋਂ ਆਪਣੇ ਹੱਥ ਬਾਹਰ ਕੱਢ ਕੇ ਬਾਬਾ ਅਮਰਦਾਸ ਜੀ ਨੂੰ ਮਿਲਣ ਵਾਸਤੇ ਗੁਰੂ ਅੰਗਦ ਦੇਵ ਜੀ ਨੇ ਹੱਥ ਫੈਲਾਏ, ਯਾਨੀ ਕਿ ਗਲਵਕੜੀ ਵਿੱਚ ਲੈ ਕੇ ਬਾਬਾ ਅਮਰਦਾਸ ਜੀ ਨੂੰ ਮਿਲਣਾ ਚਾਹਿਆ। ਤਾਂ ਉਸ ਵੇਲੇ ਚਰਨ ਗਏ ਸ੍ਰੀ ਅਮਰ ਤਬ ਬੰਦਨ ਕੋ ਠਾਨੀ, ਗਰ ਮਿਲਵੇ ਕੋ ਉਚਿਤ ਨਹੀਂ ਲਿਓ ਦਾਸ ਪਛਾਨੀ। ਐ ਗੁਰੂ ਅੰਗਦ ਦੇਵ ਪਾਤਸ਼ਾਹ, ਕੁੜਮ ਦੇ ਰੂਪ ਵਿੱਚ ਮੈਂ ਤੁਹਾਨੂੰ ਕਈ ਵਾਰ ਮਿਲਿਆ, ਤੁਹਾਡੀਆਂ ਇਹਨਾਂ ਬਾਹਾਂ ਦੇ ਵਿੱਚ ਮਿਲਿਆ, ਪਰ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਤੁਹਾਡਾ ਸਿੱਖ ਬਣ ਕੇ ਆਇਆ। ਅੱਜ ਮੈਨੂੰ ਆਪਣੇ ਚਰਨਾਂ ਦੇ ਉੱਪਰ ਆਪਣਾ ਮਸਤਕ ਰੱਖ ਲੈਣ ਦਿਓ।
ਉਸ ਵੇਲੇ ਇਹ ਕਹਿੰਦਿਆਂ ਹੋਇਆਂ ਆਪਣਾ ਮੱਥਾ ਜਿਹੜਾ ਸੀ ਗੁਰੂ ਅੰਗਦ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਦਿੱਤਾ। ਚੇਤੇ ਰੱਖਣਾ, ਗੁਰੂ ਨਾਨਕ ਪਾਤਸ਼ਾਹ ਜੀ ਤੋਂ 10 ਸਾਲ ਛੋਟੇ ਸਨ ਉਮਰ ਦੇ ਵਿੱਚ ਗੁਰੂ ਅਮਰਦਾਸ ਜੀ, ਲੇਕਿਨ ਗੁਰੂ ਅੰਗਦ ਸਾਹਿਬ ਜੀ ਤੋਂ 25 ਸਾਲ ਵੱਡੇ ਸੀ। ਇੱਥੇ ਉਮਰਾਂ ਦਾ ਲਿਹਾਜ਼ ਨਹੀਂ ਹੁੰਦਾ। ਇੱਥੇ ਤਾਂ ਠੀਕ ਹੈ, ਜੇ ਰਿਸ਼ਤੇਦਾਰੀ ਰੱਖਣੀ ਹੈ ਤਾਂ ਰਿਸ਼ਤੇਦਾਰੀ ਵਾਸਤੇ ਗੁਰੂ ਅੰਗਦ ਦੇਵ ਜੀ ਖੜੇ ਹੋਏ ਨੇ, ਪਰ ਉਹਨਾਂ ਨੇ ਕਿਹਾ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਤੇ ਮੈਂ ਸਿੱਖ ਬਣ ਕੇ ਆਇਆ, ਤੇ ਸਿੱਖ ਦਾ ਥਾਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੁੰਦਾ ਹੈ, ਤੇ ਮੈਨੂੰ ਅੱਜ ਚਰਨਾਂ ਵਿੱਚ ਮਸਤਕ ਟੇਕ ਲੈ। ਉਹਨਾਂ ਨੇ ਮਸਤਕ ਟੇਕਿਆ ਤੇ ਕਿਹਾ, ਪਾਤਸ਼ਾਹ ਮੈਨੂੰ ਅੱਜ ਆਪਣੇ ਚਰਨਾਂ ਨਾਲ ਜੋੜ ਲਓ, ਮੈਨੂੰ ਸੇਵਾ ਬਖਸ਼ੋ। ਤਾਂ ਸਤਿਗੁਰਾਂ ਨੇ ਉਹਨੂੰ ਸੇਵਾ ਬਖਸ਼ੀ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਸੇਵਾ ਕਰਦਿਆਂ ਫਿਰ ਇੱਕ ਵਾਰ ਸਮਾਂ ਐਸਾ ਵੀ ਆਇਆ ਸੰਗਤ ਜੀਓ ਕਿ ਬਾਬਾ ਅਮਰਦਾਸ ਜੀ ਨੂੰ ਭੇਜਦੇ ਰਹਿੰਦੇ ਸਨ, ਜਾਓ ਆਪਣੇ ਪਰਿਵਾਰ ਵਿੱਚ ਮਿਲ ਆਓ, ਆਪਣੀ ਜ਼ਿੰਮੇਵਾਰੀਆਂ ਨਿਭਾ ਆਓ। ਇੱਥੇ ਗੁਰੂ ਨਾਨਕ ਦਾ ਘਰ ਹੈ, ਜੋ ਸੇਵਾ ਤੇ ਸਿਮਰਨ ਦੇ ਨਾਲ ਨਾਲ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਨੇ। ਘਰ ਤੋਂ ਕਦੀ ਭਗੌੜਾ ਨਹੀਂ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ। ਆਹ ਬੜੇ ਬੜੇ ਸਾਧ ਫਿਰਦੇ ਨੇ ਜਿਹੜੇ ਘਰ ਤੋਂ ਭਗੌੜੇ ਹੋ ਗਏ ਨੇ, ਜੋ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਔਰਤ ਨੂੰ ਛੱਡ ਕੇ, ਆਪਣੇ ਘਰ ਨੂੰ ਛੱਡ ਕੇ ਤੀਰਥਾਂ ਤੇ ਜਾ ਕੇ ਬੈਠ ਜਾਂਦੇ ਨੇ, ਜੰਗਲਾਂ ਵਿੱਚ ਜਾ ਕੇ ਬੈਠ ਜਾਂਦੇ ਨੇ। ਪਰ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਅਲੱਗ ਹੈ। ਘਰ ਦੇ ਵਿੱਚ ਰਹੇ, ਪਰਿਵਾਰ ਵਿੱਚ ਰਹੇ, ਤੇ ਇੱਥੇ ਰਹਿ ਕੇ ਨਾਮ ਜਪ, ਤੂੰ ਰੱਬ ਦੀ ਇਬਾਦਤ ਕਰ। ਜਦੋਂ ਉਧਰ ਗਏ ਤਾਂ ਜਿਹੜਾ ਹਰੀਓਮ ਨਾਮ ਦਾ ਤਪਾ ਸੀ ਨਾ, ਉੱਥੇ ਉਹ ਵੀ ਰਹਿੰਦਾ ਸੀ, ਗੁਰੂ ਨਾਲ ਬੜੀ ਈਰਖਾ ਕਰਦਾ ਸੀ। ਤੇ ਬਰਸਾਤ ਨਹੀਂ ਸੀ ਹੋ ਰਹੀ ਤੇ ਕਹਿਣ ਲੱਗੇ ਜੀ ਬਰਸਾਤ ਪਵਾਓ। ਗੁਰੂ ਅੰਗਦ ਦੇਵ ਜੀ ਨੂੰ ਕਿਹਾ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਨੇ ਕਿਹਾ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਹੱਥ ਵਿੱਚ ਹੈ ਬਰਸਾਤ ਪਾਉਣੀ, ਤੇ ਉਹ ਵਾਹਿਗੁਰੂ ਆਪੇ ਮਿਹਰ ਕਰਨਗੇ, ਆਪੇ ਬਖਸ਼ਿਸ਼ ਕਰਨਗੇ। ਤਾਂ ਹਰੀਓਮ ਤਪਾ ਕਹਿੰਦਾ, ਤੁਸੀਂ ਗ੍ਰਸਤੀ ਨੂੰ ਗੁਰੂ ਮੰਨਿਆ, ਇੱਥੇ ਪਾਪ ਹੋ ਰਹੇ ਨੇ, ਇਹ ਪਾਪ ਹੀ ਹੈ ਕਿ ਤੁਸੀਂ ਗ੍ਰਸਤੀ ਦੇ ਕਦਮਾਂ ਦੇ ਵਿੱਚ ਆਪਣਾ ਸਿਰ ਰੱਖਦੇ ਹੋ, ਮੇਰੇ ਵਰਗੇ ਨੂੰ ਗੁਰੂ ਨਹੀਂ ਮੰਨਦੇ। ਤੇ ਉਹ ਕਹਿਣ ਲੱਗੇ ਤੁਸੀਂ ਗੁਰੂ ਨੂੰ ਨਗਰ ਤੋਂ ਬਾਹਰ ਕੱਢ ਦਿਓ, ਬਰਸਾਤ ਮੈਂ ਪਵਾਉਂਗਾ। ਤਾਂ ਖੈਰ ਗੁਰੂ ਪਾਤਸ਼ਾਹ ਜੀ ਨੂੰ ਮਤਲਬ ਪ੍ਰਸਤੀ ਲੋਕਾਂ ਨੇ ਕਿਹਾ ਤੁਸੀਂ ਆਹ ਪਿੰਡ ਛੱਡ ਕੇ ਚਲੇ ਜਾਓ। ਸਤਿਗੁਰਾਂ ਨੂੰ ਤੁਸੀਂ ਹੈਰਾਨ ਹੋ ਜਾਓਗੇ, 7 ਪਿੰਡਾਂ ਤੱਕ ਕਿਸੇ ਨੇ ਰੋਕਣ ਨਹੀਂ ਦਿੱਤਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬੜੀ ਦੂਰ ਜਾ ਕੇ ਪਿੰਡ ਰਜਾਦੇ ਦੇ ਵਿੱਚ ਜਾ ਕੇ ਰੁਕੇ। ਸਾਧ ਸੰਗਤ ਜੀ, ਮੈਂ ਇੱਕ ਆਪ ਜੀ ਨੂੰ ਬੇਨਤੀ ਕਰਾਂ ਕਿ ਕੁਦਰਤ ਦੇ ਨਾਲ ਕਦੀ ਛੇੜਛਾੜ ਨਹੀਂ ਕਰਨੀ ਚਾਹੀਦੀ।
ਕੁਦਰਤ ਦੇ ਨਾਲ ਜਿਨ੍ਹਾਂ ਛੇੜਛਾੜ ਕੀਤੀ ਹੈ, ਉਹਦਾ ਰਿਜ਼ਲਟ ਬਹੁਤ ਬੁਰਾ ਤੇ ਭਿਅੰਕਰ ਇਸ ਸੰਸਾਰ ਨੂੰ ਭੁਗਤਣਾ ਵੀ ਪਿਆ। ਜਦੋਂ ਸੰਨ 1967 ਤੋਂ 1972 ਤੱਕ ਦਕਸ਼ਿਣ ਅਤੇ ਪੂਰਬ ਵੀਅਤਨਾਮ ਦਾ ਯੁੱਧ ਹੋਇਆ, ਤਾਂ ਦਕਸ਼ਿਣ ਦੀ ਮਦਦ ਵਾਸਤੇ ਅਮਰੀਕਾ ਉਤਰਿਆ ਸੀ, ਪਰ ਕਿਉਂਕਿ ਉੱਤਰ ਹਾਰ ਨਹੀਂ ਸੀ ਰਿਹਾ, ਤਾਂ ਉਸ ਵਕਤ ਕਲਾਊਡ ਸੀਡਿੰਗ, ਜੋ ਬਰਸਾਤ ਹੈ, ਜੋ ਕ੍ਰਿਤਰਿਮ ਬਰਸਾਤ ਕਹਿ ਲਓ ਜਿਸ ਨੂੰ, ਉਹ ਅਮਰੀਕਾ ਨੇ ਇਤਨੀ ਕਰਵਾ ਦਿੱਤੀ ਕਿ ਉੱਥੇ ਗਲ ਗਲ ਤੱਕ ਪਾਣੀ ਹੋ ਗਿਆ ਤੇ ਜਿਹੜਾ ਦੂਸਰਾ ਦੇਸ਼ ਸੀ ਉਹ ਹਾਰ ਗਿਆ। ਪਰ ਫਿਰ ਉਸ ਤੋਂ ਬਾਅਦ ਇੱਕ ਸੰਯੁਕਤ ਰਾਸ਼ਟਰ ਦੀ ਮੀਟਿੰਗ ਹੋਈ, ਜਿਹਦੇ ਵਿੱਚ ਇਹ ਤੈਅ ਕੀਤਾ ਗਿਆ ਕਿ ਕੁਦਰਤ ਦੇ ਨਾਲ ਕਦੀ ਛੇੜਛਾੜ ਨਾ ਕਰਿਓ, ਕਿਉਂਕਿ ਜਿਵੇਂ ਇੱਕ ਭਾਲੂ ਗੁਫਾ ਦੇ ਵਿੱਚ ਸੁੱਤਾ ਪਿਆ ਨਾ, ਤੇ ਉਸ ਨੂੰ ਕੋਈ ਬਾਲਕ ਜਾ ਕੇ ਡੰਡਾ ਮਾਰੇ ਤਾਂ ਜਦੋਂ ਉੱਠੇਗਾ ਬੜਾ ਕ੍ਰੋਧਿਤ ਹੋਵੇਗਾ ਤੇ ਉਹ ਬੱਚੇ ਨੂੰ ਚੀਰ ਫਾੜ ਕਰ ਦੇਵੇਗਾ। ਇਸੇ ਤਰ੍ਹਾਂ ਕੁਦਰਤ ਹੈ, ਕੁਦਰਤ ਦੇ ਨਾਲ ਕਦੀ ਕੋਈ ਛੇੜਛਾੜ ਨਾ ਕਰੇ, ਨਹੀਂ ਤਾਂ ਇਹ ਕ੍ਰੋਧਿਤ ਹੋ ਜਾਵੇਗੀ ਤੇ ਪਤਾ ਨਹੀਂ ਇਹ ਕੀ ਕਰ ਦੇਵੇ, ਕੀ ਤਬਾਹੀਆਂ ਲਿਆਵੇ। ਸਾਧ ਸੰਗਤ ਜੀ, ਆਪ ਜੀ ਹੈਰਾਨ ਹੋਵੋਗੇ, ਚੀਨ ਨੇ ਇੱਕ ਬਹੁਤ ਵੱਡਾ ਬਾਂਧ ਬਣਿਆ। ਉਸ ਬਾਂਧ ਦੇ ਵਿੱਚ, ਉਸ ਬਾਂਧ ਕਰਕੇ ਮਤਲਬ ਇਤਨਾ ਪਾਣੀ ਇਕੱਠਾ ਉਹਨੇ ਕਰ ਲਿਆ ਕਿ 001 ਪੁਆਇੰਟ ਪ੍ਰਿਥਵੀ ਦੀ ਜਿਹੜੀ ਗਤੀ ਹੈ ਉਹ ਧੀਮੀ ਹੋ ਗਈ। ਦੇਖੋ, ਇਹ ਸਾਰੇ ਜਿਤਨੇ ਗ੍ਰਹਿ, ਨਛੱਤਰ, ਤਾਰੇ, ਚੰਦਰਮਾ, ਸੂਰਜ, ਇਹ ਇੱਕ ਪਲ ਵੀ ਇੱਧਰ ਤੋਂ ਉੱਧਰ ਨਹੀਂ ਹੁੰਦੇ, ਇਹ ਵਾਹਿਗੁਰੂ ਦੇ ਹੁਕਮ ਵਿੱਚ ਚੱਲ ਰਹੇ ਨੇ। ਤੇ ਉਹਦੇ ਵਿੱਚ ਅਸੀਂ ਬਾਧਾ ਬਣੀਏ, ਕੋਈ ਮਨੁੱਖ ਬਾਧਾ ਬਣੇ ਤਾਂ ਕੁਦਰਤ ਕ੍ਰੋਧ ਵਿੱਚ ਨਹੀਂ ਆਵੇਗੀ? ਅੱਛਾ, ਆਪ ਜੀ ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਵਿੱਚ, ਧਰਤ ਪਾਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੇ ਰਾਮ। ਪੌਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ, ਸਭ ਹਰ ਹਰ ਜਸ ਗਾਵੇ ਰਾਮ। ਹੁਣ ਕੀ ਗਾਉਂਦੇ ਨੇ? ਕੀ ਧਰਤੀ, ਪੌਣ, ਆਕਾਸ਼, ਚੰਦਰਮਾ, ਤਾਰੇ, ਗ੍ਰਹਿ, ਨਛੱਤਰ, ਇਹ ਕੀ ਅੱਲਾ ਅੱਲਾ ਕਹਿੰਦੇ ਨੇ ਜਾਂ ਖੁਦਾ ਖੁਦਾ ਕਹਿੰਦੇ ਨੇ ਜਾਂ ਰਾਮ ਰਾਮ ਕਹਿੰਦੇ ਨੇ? ਮਹਾਰਾਜ ਤਾਂ ਕਹਿੰਦੇ ਪਏ ਨੇ ਸਭ ਹਰ ਹਰ ਨਾਮ ਧਿਆਵੇ ਰਾਮ। ਇਹ ਫਿਰ ਕਿਵੇਂ ਕਿਹਾ ਗੁਰੂ ਪਾਤਸ਼ਾਹ ਜੀ ਨੇ? ਇਹਦਾ ਕਾਰਨ ਕੀ ਹੈ ਕਿ ਜਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ? ਨਹੀਂ, ਦਰਅਸਲ ਇੱਕ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਆਹ ਸਿਮਰਨ ਹੈ। ਬੰਦਾ ਵਾਹਿਗੁਰੂ ਦੀ ਰਜ਼ਾ ਵਿੱਚ ਨਹੀਂ ਚੱਲਦਾ। ਬਾਕੀ ਇਹ ਪੌਣ, ਪਾਣੀ, ਬੈਸੰਤਰ, ਅੱਗ, ਗ੍ਰਹਿ, ਨਛੱਤਰ, ਤਾਰੇ ਸਭ ਆਪਣੀ ਆਪਣੀ ਮਰਿਆਦਾ ਦੇ ਵਿੱਚ ਕਰੋੜਾਂ ਸਾਲਾਂ ਤੋਂ ਚੱਲ ਰਹੇ ਨੇ। ਪਰ ਜਦੋਂ ਵੀ ਮਰਿਆਦਾ ਤੋੜਦਾ ਏ, ਜਦੋਂ ਵੀ ਨਿਯਮ ਦੀ ਉਲੰਘਣਾ ਕਰਦਾ ਏ, ਇਨਸਾਨ ਕਰਦਾ ਏ।
ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਉਹਨਾਂ ਨੇ ਬਾਹਰ ਕਰ ਦਿੱਤਾ ਤੇ ਫਿਰ ਬਾਬਾ ਅਮਰਦਾਸ ਜੀ ਆਏ, ਉਹ ਫਿਰ ਸੇਵਾ ਕਰਨ ਲੱਗੇ। ਸੇਵਾ ਕਰਦਿਆਂ ਇੱਕ ਦਿਨ ਖੱਡੀ ਦੇ ਨਾਲ ਗਿਰ ਗਏ। ਰਾਤ ਦਾ ਟਾਈਮ ਸੀ, ਅੰਮ੍ਰਿਤ ਵੇਲੇ ਦਾ ਟਾਈਮ ਸੀ, ਅੰਧੇਰੀ ਝੱਖੜ ਤੂਫਾਨ ਆ ਰਿਹਾ ਸੀ। ਜੁਲਾਹੇ ਨੂੰ ਜੁਲਾਹੀ ਕਹਿੰਦੀ ਏ, ਇਹ ਕੌਣ ਹੈ? ਤਾਂ ਅੱਗੋਂ ਜੁਲਾਹੀ ਕਹਿੰਦੀ ਏ ਕਿ ਹੋਣਾ ਹੈ ਅਮਰੂ ਨਿਥਾਵਾਂ, ਜਿਹਨੂੰ ਨਾ ਦਿਨੇ ਚੈਨ ਨਾ ਰਾਤ ਆਰਾਮ, ਪੁੱਤਰਾਂ ਨੇ ਘਰੋਂ ਕੱਢ ਦਿੱਤਾ ਵੇ ਤੇ ਇਹ ਕੁੜਮਾਂ ਦੇ ਬੂਹੇ ਤੇ ਆ ਕੇ ਟੱਕਰ ਟੁੱਕਰ ਖਾ ਰਿਹਾ ਵੇ, ਉਹ ਹੈ ਹੋਣਾ ਅਮਰੂ ਨਿਥਾਵਾਂ। ये अमरू बेनवा होगा जो सदा भटकता फिरता, न कभू चैन करता, ਵਕਾਰਾ ਹੋ ਤੋ ਐਸਾ ਹੋ। ਵਕਾਰਾ ਨਾ ਬੋਲੀ, ਬੋਲੀ ਇਹ ਜਿਹੀ ਹੋਵੇ ਜੋ ਕਿਸ ਦੇ ਸੀਨੇ ਨੂੰ ਚੀਰ ਕੇ ਲੰਘ ਜਾਵੇ। ਤੇ ਉਹਨੇ ਐਸੀ ਬੋਲੀ ਮਾਰ ਦਿੱਤੀ ਕਿ ਅਮਰੂ ਬੇਨਿਥਾਵਾਂ ਹੈ। ਤਾਂ ਫਿਰ ਬਾਬਾ ਅਮਰਦਾਸ ਜੀ ਨੇ ਕਿਹਾ, ਮੈਂ ਨਿਥਾਵਾਂ ਪਹਿਲਾਂ ਸੀ, ਮੇਰਾ ਕੋਈ ਥਾਂ ਨਹੀਂ ਸੀ, ਅੱਜ ਤਾਂ ਮੈਂ ਥਾਂ ਵਾਲਾ ਹਾਂ, ਅੱਜ ਮੇਰਾ ਕਾਮਲ ਮੁਰਸ਼ਦ ਮੇਰੇ ਨਾਲ ਹੈ। ਤਾਂ ਅੱਗੋਂ ਪਾਤਸ਼ਾਹ ਨੇ ਜੋ ਬਚਨ ਕਹੇ, दीवानी क्या बकती हो गुरु की शान में, चुप रहो, उसी दम हो गई पागल, इशारा हो तो ऐसा। ਤਾਂ ਫਿਰ ਉਹ ਅਖੀਰਲਾ ਦਿਨ ਸੀ ਸਾਧ ਸੰਗਤ ਜੀ, ਜਦੋਂ ਬਾਬਾ ਅਮਰਦਾਸ ਜੀ ਉੱਥੇ ਪਹੁੰਚੇ ਤਾਂ ਗੁਰੂ ਅੰਗਦ ਪਾਤਸ਼ਾਹ ਜੀ ਕਹਿਣ ਲੱਗੇ, ਬਈ ਤੂੰ ਲੇਟ ਕਿਉਂ ਹੋ ਗਿਆ, ਜਲਦੀ ਕਿਉਂ ਨਹੀਂ ਪਹੁੰਚਿਆ? ਹੱਥ ਜੁੜ ਗਏ, ਸੱਚੇ ਪਾਤਸ਼ਾਹ ਮੈਂ ਗਿਰ ਗਿਆ ਸੀ। ਅੱਛਾ ਗਿਰ ਗਿਆ ਸੀ, ਫਿਰ ਕਹਿਣ ਲੱਗੇ ਜੀ ਮੇਰੇ ਕੋਲ ਸਮਰੱਥਾ ਸਾਰੀ ਖਤਮ ਹੋ ਗਈ ਜਲਦੀ ਪਹੁੰਚਣ ਦੀ। ਤਾਂ ਪਾਤਸ਼ਾਹ ਉਸ ਵੇਲੇ ਕਹਿਣ ਲੱਗੇ, ਗਿਰ ਗਿਆ ਤਾਂ ਮਤਲਬ ਭਾਵ ਇਹ ਨਿਮਰਤਾ ਹੈ, ਇਹ ਪਿਆਰ ਹੈ। ਤੇ ਜਦੋਂ ਇਸ ਤਰ੍ਹਾਂ ਦੀ ਨਿਮਰਤਾ ਤੇ ਪਿਆਰ ਹੁੰਦਾ ਹੈ, ਅੰਦਰ ਕੋਈ ਵੀ ਕਮੀ ਨਹੀਂ ਰਹਿੰਦੀ, ਸਾਰੇ ਔਗਣ ਖਤਮ ਹੋ ਜਾਂਦੇ ਨੇ ਤੇ ਅੰਦਰ ਗੁਣ ਭਰ ਜਾਂਦੇ ਨੇ। ਤਾਂ ਪਾਤਸ਼ਾਹ ਨੇ ਕਿਹਾ, ਤੂੰ ਗਿਰ ਨਹੀਂ ਗਿਆ, ਅੱਜ ਹੀ ਤੂੰ ਇਸ ਦੁਨੀਆ ਦੇ ਵਿੱਚ ਦੁਨੀਆ ਨੂੰ ਦੇਣ ਵਾਸਤੇ ਖੜਾ ਹੋਇਆ ਹੈ। ਪਾਤਸ਼ਾਹ ਨੇ ਕਿਹਾ, ਇਸੇ ਪਾਣੀ ਦੇ ਨਾਲ ਬਾਬਾ ਅਮਰਦਾਸ ਜੀ ਦਾ ਇਸ਼ਨਾਨ ਕਰਾਓ। ਇਸ਼ਨਾਨ ਕਰਾਇਆ ਤੇ ਉੱਚੇ ਸਿੰਘਾਸਨ ਤੇ ਬਿਠਾ ਕੇ ਮੇਰੇ ਪਾਤਸ਼ਾਹ ਨੇ ਪਰਕਰਮਾ ਕੀਤੀਆਂ ਤੇ ਆਪਣਾ ਸਿਰ ਜਿਹੜਾ ਸੀ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਤਾਂ ਇੱਥੇ ਦੇਖੋ ਸਾਧ ਸੰਗਤ ਜੀ, ਸ਼ਬਦ ਸੁਣਿਆ ਸੀ ਨਾ, ਕਿ ਚਿਤ ਚੇਤਸ ਕੀ ਨਹੀਂ ਬਾਵਰਿਆ, ਰਹਾਉ ਦੀਆਂ ਪੰਕਤੀਆਂ ਨੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਬਾਵਰਿਆ, ਹੇ ਝੱਲਿਆ, ਹੇ ਸ਼ੁਦਾਈਆ, ਤੂੰ ਕਦੀ ਸਮਝ ਕੀਤੀ ਹੈ ਕਿ ਮੈਂ ਵਾਹਿਗੁਰੂ ਨੂੰ ਚੇਤਨਾ ਹੈ? ਹੁਣ ਇਹ ਮਤਲਬ ਕੋਈ ਬੁਰਾ ਸ਼ਬਦ ਨਹੀਂ ਕਿਹਾ ਮੇਰੇ ਪਾਤਸ਼ਾਹ ਨੇ, ਇਹ ਬੜਾ ਨਿੱਘਾ ਪਿਆਰ ਹੈ ਗੁਰੂ ਨਾਨਕ ਪਾਤਸ਼ਾਹ। ਮੰਨ ਲਓ ਜਿਵੇਂ ਇੱਕ ਮਾਂ ਹੈ ਤੇ ਜਿਹੜਾ ਉਹਦਾ ਪੁੱਤ, ਨਿੱਕਾ ਜਿਹਾ ਪੁੱਤ ਹੈ, ਉਹ ਬਾਰ-ਬਾਰ ਉੱਥੇ ਸੱਪ ਲੰਘ ਰਿਹਾ, ਸੱਪ ਨੂੰ ਪਕੜਦਾ ਹੈ, ਸਰਪ ਅਗਨ ਕਰ ਮੇਲੇ, ਜਾਂ ਅੱਗ ਬਲ ਰਹੀ ਤੇ ਅੱਗ ਦੇ ਵਿੱਚ ਹੱਥ ਪਾਉਂਦਾ ਹੈ, ਪਕੜਦਾ ਹੈ ਅੱਗ ਨੂੰ, ਤਾਂ ਮਾਂ ਉਸ ਨੂੰ ਬਾਰ-ਬਾਰ ਰੋਕਦੀ ਹੈ, ਵਰਜਦੀ ਹੈ ਕਿ ਪੁੱਤ ਇੱਧਰ ਨਹੀਂ ਜਾਣਾ, ਨੁਕਸਾਨ ਹੋ ਜਾਏਗਾ। ਪਰ ਜਦੋਂ ਪੁੱਤ ਜਿੱਦ ਕਰਦਾ ਹੈ, ਆਖੇ ਨਹੀਂ ਲੱਗਦਾ, ਤਾਂ ਮਾਂ ਉਹਦੇ ਗੱਲ੍ਹਾਂ ਦੇ ਉੱਪਰ ਚਪੇੜ ਵੀ ਮਾਰ ਦਿੰਦੀ ਹੈ। ਕੀ ਇਹ ਮਾਂ ਦੀ ਦੁਸ਼ਮਣੀ ਹੈ? ਦੁਸ਼ਮਣੀ ਨਹੀਂ ਹੈ, ਇਹ ਵੀ ਮਾਂ ਦੀ ਇੱਕ ਮੁਹੱਬਤ ਹੈ, ਇਹ ਵੀ ਮਾਂ ਦਾ ਇੱਕ ਪਿਆਰ ਹੈ। ਜਦੋਂ ਇਸ ਤਰ੍ਹਾਂ ਦੇ ਸ਼ਬਦ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਨਾ, ਉਦੋਂ ਇਹ ਵੀ ਉਹਨਾਂ ਦੀ ਇੱਕ ਮੁਹੱਬਤ ਹੈ, ਇਹ ਵੀ ਉਹਨਾਂ ਦਾ ਪਿਆਰ ਹੈ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਐ ਬਾਵਰਿਆ, ਝੱਲਿਆ, ਸ਼ੁਦਾਈਆ, ਤੂੰ ਆਪਣੇ ਚਿੱਤ ਦੇ ਵਿੱਚ ਵਾਹਿਗੁਰੂ ਨੂੰ ਚੇਤਦਾ ਕਿਉਂ ਨਹੀਂ ਹੈ? ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਿਵੇਂ ਇੱਕ ਘਟ ਫੁੱਟਿਆ ਹੋਵੇ ਤਾਂ ਇੱਕ ਇੱਕ ਬੂੰਦ ਕਰਕੇ ਉਹਦੇ ਵਿੱਚੋਂ ਪਾਣੀ ਰਿਸ ਜਾਂਦਾ ਹੈ, ਇਸੇ ਤਰ੍ਹਾਂ ਆਹ ਸਰੀਰ ਰੂਪੀ ਇੱਕ ਘੜਾ ਹੈ, ਇਹਦੇ ਵਿੱਚੋਂ ਇੱਕ ਇੱਕ ਸਵਾਸ ਪਲ ਪਲ ਦੇ ਵਿੱਚ ਨਿਕਲ ਰਿਹਾ ਤੇ ਤੇਰੀ ਉਮਰ ਬੀਤਦੀ ਜਾਂਦੀ ਹੈ। ਤੇ ਉੱਠ ਭਲਿਆ ਪੁਰਸ਼ਾ, ਤੂੰ ਅੱਜ ਤੋਂ ਹੀ ਰੱਬ ਦੀ ਇਬਾਦਤ ਕਰ, ਰੱਬ ਦੀ ਰਜ਼ਾ ਦੇ ਵਿੱਚ ਚੱਲ ਤੇ ਰੱਬ ਦੇ ਗੁਣਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ। ਦੇਖ, ਜੇ ਅੰਦਰ ਵਾਹਿਗੁਰੂ ਦਾ ਨਾਮ ਨਹੀਂ ਹੋਵੇਗਾ ਤਾਂ ਹਰ ਬਿਸਰਤ ਤੇਰੇ ਗੁਣ ਗਲਿਆ, ਤਾਂ ਤੇਰੇ ਜਿਹੜੇ ਗੁਣ ਗਲਣ ਤੋਂ ਭਾਵ ਇਹ ਤੇਰੇ ਅੰਦਰ ਵਾਹਿਗੁਰੂ ਦਾ ਕੋਈ ਗੁਣ ਨਹੀਂ ਰਹੇਗਾ ਤੇ ਤੇਰਾ ਅੰਦਰ ਔਗਣਾਂ ਨਾਲ ਭਰ ਜਾਵੇਗਾ। ਕਰਨੀ ਕਾਗਦ ਮਨ ਮਸਵਾਣੀ। ਸਾਧ ਸੰਗਤ ਜੀ, ਕਰਨੀ ਦੇ ਨਾ ਦੋ ਅਰਥ ਹੁੰਦੇ ਨੇ ਔਰ ਪ੍ਰਕਰਨ ਦੇ ਮੁਤਾਬਕ ਇਹ ਅਰਥ ਬਦਲ ਜਾਂਦੇ ਨੇ। ਜਿਸ ਤਰ੍ਹਾਂ ਕਿ ਮਾਣਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਬਈ ਇੱਥੇ ਕਰਨੀ ਦਾ ਅਰਥ ਕਰਤੂਤ ਬਣੇਗਾ। ਬੰਦੇ ਦੀ ਜਿਹੜੀ ਕਰਤੂਤ ਹੈ ਨਾ ਕੁੱਤਿਆਂ ਵਾਲੀ, ਕਰਤੂਤ ਪਸ਼ੂ ਕੀ ਮਾਨਸ ਜਾਤ। ਤਾਂ ਬੰਦਾ ਜਿਹੜਾ ਭਾਵੇਂ ਇਹ ਜਿਹੜਾ ਚੋਲਾ ਹੈ ਇਹ ਮਨੁੱਖਤਾ ਦਾ ਹੈ, ਪਰ ਅੰਦਰ ਉਹਦੇ ਕੁੱਤਾ ਬੈਠਾ ਹੈ, ਅੰਦਰ ਉਹਦੇ ਗਧਾ ਤੇ ਖੋਤਾ ਬੈਠਾ ਹੈ, ਉਹਦੇ ਵਿਚਾਰਾਂ ਦੇ ਨਾਲ ਉਹ ਚੱਲ ਰਿਹਾ ਹੈ। ਤੋ ਸਾਧ ਸੰਗਤ ਜੀ, ਇਸ ਨੂੰ ਕਹਿੰਦੇ ਨੇ ਕਰਤੂਤ। ਕਰਤੂਤ ਬੰਦਾ ਬੜੀ ਮਾੜੀ ਤੋਂ ਮਾੜੀ ਕਰਦਾ। ਸਾਧ ਸੰਗਤ ਜੀ, ਇੱਕ ਨਾ ਰੋਗ ਆਇਆ, ਉਹ ਰੋਗ ਕਿਤੇ ਮੈਂ ਇਹ ਕਹਿਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਿਆਂ ਵਿੱਚ ਨਾ ਆ ਜਾਵੇ। ਇਹ ਰੋਗ ਹੁਣੇ ਹੀ ਆਇਆ, ਨਵਾਂ ਹੀ ਰੋਗ ਆਇਆ ਹੈ। ਸਾਧ ਸੰਗਤ ਜੀ, ਇਹ ਗੁੜਗਾਵਾਂ ਦੇ ਵਿੱਚ ਇਸੇ 2025 ਦੇ ਵਿੱਚ ਇੱਕ ਫੋਨ ਆਇਆ, ਜੋ ਸ਼ਵ ਵਾਹਨ ਹੁੰਦਾ ਨਾ, ਸ਼ਵ ਵਾਹਨ, ਜੋ ਮੁਰਦਿਆਂ ਨੂੰ ਢੋਣ ਵਾਲਾ ਇੱਕ ਵਾਹਨ ਹੁੰਦਾ, ਉਸ ਦੇ ਵਾਸਤੇ ਅਲੱਗ ਪਰਮਿਟ ਹੁੰਦਾ ਹੈ। ਉਹਨਾਂ ਦੇ ਕੋਲ ਫੋਨ ਆਇਆ ਕਿ ਸਾਡੇ ਘਰ ਦੇ ਵਿੱਚ ਇੱਕ ਮੌਤ ਹੋ ਗਈ ਹੈ ਤੇ ਤੁਸੀਂ ਉਸ ਡੈੱਡ ਬੋਡੀ ਨੂੰ ਲੈ ਜਾਓ। ਪਰ ਜਦੋਂ ਉਸਨੇ ਆ ਕੇ ਦਰਵਾਜ਼ਾ ਖਟਖਟਾਇਆ ਤਾਂ ਅੰਦਰੋਂ ਇੱਕ ਮਨੁੱਖ ਨਿਕਲਿਆ, ਉਸਨੇ ਦਰਵਾਜ਼ਾ ਖੋਲ੍ਹਿਆ, ਉਸਨੇ ਟਾਈ ਸ਼ਾਈ, ਪੈਂਟ ਸੂਟ ਅਤੇ ਬੂਟ ਪਾਏ ਨੇ ਤੇ ਬੀਬੀਆਂ ਨੇ ਸਾੜੀਆਂ ਬੰਨੀਆਂ ਨੇ, ਆਪਣੇ ਮੇਕਅਪ ਕੀਤੇ ਹੋਏ ਨੇ ਤੇ ਇੱਕ ਟੇਬਲ ਤੇ ਬੈਠ ਕੇ ਉਹ ਖਾਣਾ ਖਾ ਰਹੇ ਨੇ। ਉਹਨਾਂ ਪੁੱਛਿਆ, ਜੀ ਮੈਂ ਕਿਧਰੇ ਗਲਤ ਤਾਂ ਨਹੀਂ ਆ ਗਿਆ? ਉਹ ਕਹਿਣ ਲੱਗੇ, ਨਹੀਂ, ਆ ਦੂਸਰੇ ਕਮਰੇ ਵਿੱਚ ਸਾਡੇ ਪਿਤਾ ਜੀ ਦੀ ਡੈੱਡ ਬੋਡੀ ਪਈ ਹੈ, ਇਸ ਨੂੰ ਲੈ ਜਾਓ। ਸਾਧ ਸੰਗਤ ਜੀ, ਉਹ ਬੜਾ ਹੈਰਾਨ ਹੋਇਆ, ਖੈਰ ਉਸ ਡੈੱਡ ਬੋਡੀ ਨੂੰ ਉਸਨੇ ਸ਼ਵ ਵਾਹਨ ਦੇ ਵਿੱਚ ਰੱਖ ਲਿਆ ਤੇ ਕਹਿਣ ਲੱਗੇ, ਜੀ ਸ਼ਮਸ਼ਾਨ ਘਾਟ ਲੈ ਚੱਲੋ, ਤਿਆਰੀ ਕਰੋ ਤੇ ਅਸੀਂ ਆ ਰਹੇ ਹਾਂ। ਆਪਣੀਆਂ ਗੱਡੀਆਂ ਤੇ ਉਹ ਪਹੁੰਚੇ, ਉੱਥੇ ਸੰਸਕਾਰ ਕੀਤਾ ਉਹਨਾਂ ਨੇ, ਕਿਤਨਾ ਪੈਸਾ ਉਹਨਾਂ ਨੇ ਦੇ ਦਿੱਤਾ। ਕਹਿਣ ਲੱਗਾ, ਜੀ ਹੁਣ ਸ੍ਰੀਮਦ ਭਾਗਵਤ ਦਾ ਪਾਠ ਤੇ ਗੰਗਾ ਦੇ ਵਿੱਚ ਫੁੱਲ ਤਰਾਉਣੇ, ਸਾਰੀ ਕਿਰਿਆ ਕਰਮ ਤੁਸਾਂ ਕਰਨੀ, ਕਿਉਂਕਿ ਸਾਡੇ ਕੋਲ ਵਕਤ ਹੈ ਨਹੀਂ, ਇਹ ਕੰਮ ਸਾਰਾ ਤੁਸੀਂ ਕਰਨਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ। ਆਹ ਹੈ ਕਰਤੂਤ। ਔਰ ਉਹ ਹੁਣ ਕਹਿੰਦਾ ਹੈ ਕਿ ਬਈ ਹੁਣ ਹਫ਼ਤੇ ਵਿੱਚ 4 ਦਿਨ ਮੇਰੇ ਗੰਗਾ ਦੇ ਹੁੰਦੇ ਨੇ, ਮਤਲਬ ਇਹ ਰੋਗ ਫੈਲਦਾ ਜਾ ਰਿਹਾ ਹੈ। ਤੇ ਇਸ ਰੋਗ ਤੋਂ ਅਸੀਂ ਸੁਚੇਤ ਰਹਿਣਾ ਹੈ। ਜਿਸ ਮਾਪਿਆਂ ਨੇ ਸਾਨੂੰ ਉਂਗਲ ਪਕੜ ਕੇ ਤੁਰਨਾ ਸਿਖਾਇਆ, ਜਿਨ ਮਾਪਿਆਂ ਨੇ ਸਾਨੂੰ ਆਸਮਾਨ ਦੀ ਬੁਲੰਦੀਆਂ ਤੱਕ ਲੈ ਗਏ, ਸਾਨੂੰ ਅਮੀਰ ਬਣਾਇਆ, ਸਾਨੂੰ ਪੜ੍ਹਾਇਆ ਤੇ ਲਿਖਾਇਆ, ਅੱਜ ਮਰਨ ਤੇ ਵੀ ਸਾਡੇ ਕੋਲ ਵਕਤ ਨਹੀਂ ਹੈ। ਤਾਂ ਇਹ ਉਹ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ, ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਕੁਰਬਾਨ। ਅੱਛਾ, ਦੂਸਰਾ ਅਰਥ ਕਰਨੀ ਦਾ ਇਹ ਹੁੰਦਾ ਆਚਰਣ, ਇਖਲਾਕ। ਕਰਨੀ ਕਾਗਜ਼ ਮਨ ਮਸਮਾਣੀ, ਬੁਰਾ ਭਲਾ ਦੋਇ ਲੇਖ ਪਏ। ਬਈ ਆਪਣੇ ਕਰਨੀ ਨੂੰ, ਆਚਰਣ ਨੂੰ ਕਾਗਜ਼ ਬਣਾ ਤੇ ਮਨ ਨੂੰ ਦਵਾਤ ਬਣਾ, ਤੇ ਜਿਹੜੇ ਤੇਰੇ ਮਨ ਦੇ ਭਲੇ ਤੇ ਬੁਰੇ ਸੰਸਕਾਰ ਨੇ ਇਹਨੂੰ ਸਿਆਹੀ ਬਣਾ, ਤੇ ਫਿਰ ਤਾਂ ਬੁਰਾ ਭਲਾ ਦੋਇ ਲੇਖ ਪਏ। ਤੇ ਉਹ ਲੇਖ ਇਹਦੇ ਨਾਲ ਆਪਣੇ ਆਪ ਲਿਖੇ ਜਾਣਗੇ। ਜੋ ਤੂੰ ਚੰਗਾ ਕੰਮ ਕਰਦਾ ਹੈ ਉਹ ਵੀ ਲਿਖਿਆ ਜਾਏਗਾ ਤੇ ਜੋ ਮੰਦਾ ਕਰਦਾ ਹੈ ਉਹ ਵੀ ਲਿਖਿਆ ਜਾਏਗਾ।
ਇਹ ਹੈ ਕਰਨੀ ਕਾ ਮਨ ਵਸਮਾਣੀ, ਬੁਰਾ ਭਲਾ ਦੋ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤਵ ਗੁਣ ਨਾਹੀ ਅੰਤ ਹੈ। ਹੇ ਵਾਹਿਗੁਰੂ, ਤੇਰੇ ਗੁਣਾਂ ਦਾ ਅੰਤ ਨਹੀਂ ਹੈ, ਪਰ ਇਹ ਮਨੁੱਖ ਜਿਉਂ ਜਿਹੀਆਂ ਕਰਤੂਤਾਂ ਕਰਦਾ ਹੈ, ਜਿਉਂ ਜੇ ਕਰਮ ਕਰਦਾ ਹੈ, ਉਹ ਜੇ ਇਸ ਨੂੰ ਫਲ ਮਿਲਦੇ ਨੇ। ਫਿਰ ਪਤਾ ਕੀ ਕਹਿੰਦਾ? ਇਹ ਮੇਰੇ ਪੜੋਸੀ ਦਾ ਦੋਸ਼ ਹੈ ਜਾਂ ਮੇਰੇ ਦੁਸ਼ਮਣ ਨੇ ਮੇਰੇ ਪੈਰ ਖਿੱਚੇ ਨੇ। ਮੇਰੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਦੱਦੈ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਉਹ ਕਿਸੇ ਨੂੰ ਦੋਸ਼ ਨਾ ਦੇ, ਇਹ ਤੇਰੇ ਆਪਣੇ ਦੋਸ਼ ਨੇ, ਇਹ ਤੇਰੇ ਆਪਣੇ ਕਰਮ ਕੀਤੇ ਹੋਏ ਨੇ ਤੇ ਤੂੰ ਹੀ ਭੁਗਤੇਗਾ। ਕਿਉਂਕਿ ਜੇ ਤੂੰ ਫਰੀਦਾ ਬੀਜੇ ਦਾਖ ਬਿਜੋਰੀਆਂ, ਕਿੱਕਰ ਬੀਜੇ ਜੱਟ, ਹੰਢੇ ਉਨ ਪਤਾ ਕਤਾਇਂਦਾ ਪੈਂਦਾ ਲੋੜੇ ਪੱਟ। ਹੁਣ ਜੇ ਤੂੰ ਬੀਜਦਾ ਕਿੱਕਰ ਹੈ ਤਾਂ ਉੱਥੇ ਸੂਲਾਂ ਹੀ ਪੈਦਾ ਹੋਣਗੀਆਂ। ਤੂੰ ਆਖੇ ਮੈਨੂੰ ਬਿਜੋਰ ਦੇਸ਼ ਦੀਆਂ ਦਾਖਾਂ ਮਿਲ ਜਾਣ, ਮੈਨੂੰ ਅੰਗੂਰ ਮਿਲ ਜਾਣ, ਤਾਂ ਅੰਗੂਰ ਕਿਵੇਂ ਮਿਲਣਗੇ ਪਿਆਰਿਆ? ਕਿਉਂਕਿ ਤੂੰ 16 ਹੀ ਬੀਜੀਆਂ ਨੇ ਤੇ 16 ਹੀ ਤੇਰੇ ਕਦਮਾਂ ਨੂੰ ਚੁੱਭਣਗੀਆਂ, ਤੈਨੂੰ ਦੁੱਖ ਦੇਣਗੀਆਂ, ਤੈਨੂੰ ਤਸੀਹੇ ਦੇਣਗੀਆਂ। ਜਾਲੀ ਰੈਣ ਜਾਲ ਦਿਨ ਹੋਵਾ, ਜੇਤੀ ਘੜੀ ਫਾਹੀ ਦਿੱਤੀ। ਦੇਖੋ, ਆ ਸਾਡੇ ਵਾਸਤੇ ਨਾ ਰਾਤ ਵੀ ਫਾਹੀ ਬਣ ਜਾਂਦੀ ਹੈ ਤੇ ਦਿਨ ਵੀ ਫਾਹੀ ਬਣ ਜਾਂਦਾ। ਰਾਤ ਅਤੇ ਦਿਨ, ਇੱਕ ਇੱਕ ਘੜੀ, ਇੱਕ ਇੱਕ ਪਲ ਇਹ ਸਾਡਾ ਸਭ ਲਈ ਦੁਖਦਾਇਕ ਇਸ ਵਾਸਤੇ ਬਣ ਜਾਂਦਾ ਹੈ ਕਿਉਂਕਿ ਅਸੀਂ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਅਸੀਂ ਵਾਹਿਗੁਰੂ ਦੇ ਗੁਣਾਂ ਨਾਲ ਸਾਂਝ ਨਹੀਂ ਪਾਈ। ਤੇ ਨਹੀਂ ਤਾਂ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਨਾ, ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰੇ ਦੇ ਕਮਜਾਤ। ਇਹ ਜਿੱਥੇ ਦਿਨ ਤੋਹਫਾ ਹੈ ਨਾ, ਉੱਥੇ ਰਾਤ ਵੀ ਤੋਹਫੇ ਤੋਂ ਘੱਟ ਨਹੀਂ ਹੈ। ਬੰਦਾ ਪਾਗਲ ਹੋ ਜੇ ਜੇਕਰ ਰਾਤ ਨਾ ਹੋਵੇ ਤਾਂ। ਤੇ ਮਹਾਰਾਜ ਨੇ, ਅਕਾਲ ਪੁਰਖ ਨੇ ਇਹਨੂੰ ਸੌਣ ਵਾਸਤੇ, ਆਰਾਮ ਕਰਨ ਵਾਸਤੇ ਇਹ ਰਾਤ ਦਿੱਤੀ। ਪਰ ਇਹ ਬੰਦੇ ਦੇ ਰਾਤ ਵੀ ਜਾਲ ਬਣ ਗਿਆ ਤੇ ਦਿਨ ਵੀ ਜਾਲ ਬਣ ਗਿਆ। ਜਿਤਨੀਆਂ ਘੜੀਆਂ ਬੀਤ ਗਈਆਂ ਨੇ ਵਾਹਿਗੁਰੂ ਦੇ ਗੁਣਾਂ ਤੋਂ ਬਗੈਰ, ਉਹ ਸਾਰੀਆਂ ਫਾਹੀ ਬਣ ਗਈਆਂ ਇਸ ਵਾਸਤੇ। ਜੇਤੀ ਘੜੀ ਫਾਹੀ ਤੇਤੀ, ਫਿਰ ਰਸ ਰਸ ਚੋਗ ਚੁਗੇ, ਛੂਟਸ ਮੂੜੇ ਕਮਨ ਗੁਣੀ। ਫਿਰ ਰਸ ਰਸ ਸੰਸਾਰ ਦੇ ਰਸਾਂ ਦੇ ਵਿੱਚ ਲੱਗ ਲੱਗ ਕੇ ਇਹ ਉਹਦੇ ਵਿੱਚ ਫਸਦਾ, ਜਿਵੇਂ ਜਾਲ ਲੱਗਿਆ ਪਿਆ ਹੋਵੇ, ਉੱਥੇ ਫਿਰ ਇਹ ਚੋਗ ਚੁਗਣ ਚਲਾ ਜਾਵੇ। ਇੱਥੇ ਵਿਕਾਰਾਂ ਦਾ ਜਾਲ ਵਿਛਿਆ ਪਿਆ ਹੈ, ਉੱਥੇ ਬੰਦਾ ਜੋ ਹੈ ਵਿਸ਼ੇ ਵਿਕਾਰਾਂ ਦੇ ਵਿੱਚ ਜਾ ਕੇ ਫਸ ਜਾਂਦਾ ਹੈ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਜਿਹੜੀ ਇਹ ਕਾਇਆ ਹੈ ਨਾ, ਇਹ ਆਰਣ ਨਾਮੇ ਭੱਠੀ ਹੈ ਤੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਲੱਗ ਰਹੀ ਹੈ। ਤੇ ਫਿਰ ਉਹਦੇ ਉੱਪਰ ਪਾਪਾਂ ਦੇ ਕੋਲੇ ਪੈ ਰਹੇ ਨੇ। ਤੇ ਮਨ ਜਲਿਆ ਸੰਨੀ ਚਿੰਤ ਭਈ। ਇੱਕ ਸੰਨੀ ਨਾ ਔਜ਼ਾਰ ਹੁੰਦਾ, ਜਿਵੇਂ ਪਲਾਸ ਹੁੰਦਾ, ਪਰ ਪਲਾਸ ਛੋਟਾ ਹੁੰਦਾ, ਉਹ ਵੱਡਾ ਹੁੰਦਾ। ਇਹ ਜਿਹੜੇ ਰੋਡ ਦੇ ਉੱਪਰ ਗੁਗਲੀਏ ਬੈਠੇ, ਉਹਨਾਂ ਦੇ ਕੋਲੇ ਉਹ ਸੰਨੀ ਹੁੰਦੀ ਹੈ। ਉਹ ਲੋਹੇ ਨੂੰ ਚਾਰੇ ਪਾਸੋਂ ਪਰਤ ਪਰਤ ਕੇ ਲਾਲ ਕਰ ਦਿੰਦੇ ਨੇ। ਇਸੇ ਤਰ੍ਹਾਂ ਮਨੁੱਖ ਦੇ ਜਿਹੜੇ ਸੰਸਕਾਰ ਨੇ, ਫੁਰਨੇ ਨੇ, ਇਸ ਮਨੁੱਖ ਨੂੰ ਵਿਸ਼ਿਆਂ ਵਿਕਾਰਾਂ ਦੇ ਵਿੱਚ ਲਾਲ ਕਰ ਦਿੰਦੇ ਨੇ ਔਰ ਇਹ ਤਪਦਾ ਰਹਿੰਦਾ ਹੈ ਹਮੇਸ਼ਾ। ਪਰ ਇਸ ਲਈ ਮੇਰੇ ਪਾਤਸ਼ਾਹ ਕਹਿੰਦੇ ਨੇ, ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਿਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤੋ ਨਾਨਕ ਤ੍ਰਿਸ਼ਟਸ ਦੇਹਾ। ਇਹ ਜਿਹੜਾ ਸਰੀਰ ਹੈ, ਇਹ ਬੇਕਾਰ ਲੋਹੇ ਦੀ ਤਰ੍ਹਾਂ ਹੋ ਗਿਆ ਹੈ। ਜੇ ਹੁਣ ਵੀ ਗੁਰੂ ਮਿਲ ਜਾਵੇ, ਕਾਮਲ ਮੁਰਸ਼ਿਦ ਮਿਲ ਜਾਵੇ, ਤਾਂ ਇਸ ਨੂੰ ਆਤਮਿਕ ਉਚਾਈਆਂ ਵੱਲ ਗੁਰੂ ਪਾਤਸ਼ਾਹ ਜੀ ਲੈ ਜਾਣਗੇ। ਪਰ ਅਸੀਂ ਗੁਰੂ ਦੇ ਅੱਗੇ ਆਪਾ ਸਮਰਪਣ ਕਰੀਏ ਤੇ ਫਿਰ ਸਾਡਾ ਇਹ ਮਨ ਵੀ ਟਿਕ ਜਾਏਗਾ ਅਤੇ ਤਨ ਵੀ ਟਿਕ ਜਾਏਗਾ। ਜਿਸ ਤਰ੍ਹਾਂ ਬਾਬਾ ਅਮਰਦਾਸ ਜੀ ਦਾ ਮਨ ਵੀ ਟਿਕ ਗਿਆ ਅਤੇ ਤਨ ਵੀ ਟਿਕ ਗਿਆ। ਇੱਕ ਦਿਨ ਮਹਾਰਾਜ ਨੇ ਬਖਸ਼ਿਸ਼ ਕੀਤੀ, ਗੁਰੂ ਅੰਗਦ ਪਾਤਸ਼ਾਹ ਜੀ ਨੇ ਉੱਚੇ ਸਿੰਘਾਸਨ ਤੇ ਬਿਠਾ ਕੇ ਤੇ ਆਪਣਾ ਸਿਰ ਬਾਬਾ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਸਾਧ ਸੰਗਤ ਜੀਓ, ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।